ਕਾਂਗਰਸ ਚਾਹੁੰਦੀ ਹੈ ਅਸੀਂ ਜਿਹੜਾ ਵੀ ਉਮੀਦਵਾਰ ਸੀਟ ਦੇ ਉੱਤੇ ਉਤਾਰੀਏ, ਉਹ ਐਸਾ ਉਮੀਦਵਾਰ ਉਤਾਰੀਏ ਜਿਹਨੂੰ ਵੋਟਾਂ ਪੈਣ ਤੇ ਉਹ ਜਿੱਤ ਵੀ ਹਾਸਲ ਕਰੇ।
ਜਾਣਕਾਰੀ ਮੁਤਾਬਕ ਉਹਨਾਂ ਨੇ ਪਹਿਲਾਂ ਪ੍ਰਦੇਸ਼ ਕਾਂਗਰਸ ਤੋਂ ਨਾਂ ਮੰਗੇ, ਇਹਨਾਂ ਨੇ ਦੋ ਦੋ ਤਿੰਨ ਤਿੰਨ ਨਾਂ ਭੇਜਤੇ। ਉੱਥੋਂ ਵਾਲਿਆਂ ਤੋਂ ਹੁਕਮ ਹੋਇਆ ਵੀ ਸਾਨੂੰ ਇੱਕੋ ਹੀ ਨਾਂ ਭੇਜੋ, ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਹਿਤਾ ਕਿ ਅਸੀਂ ਸਾਰਾ ਪੰਜਾਬ ਦੀਆਂ ਚੋਣਾਂ ਲੜਾਉਣੀਆਂ ਨੇ, ਸਾਨੂੰ ਤੁਸੀਂ ਨਾ ਲੜਾਇਓ ਤਾਂ ਕਿ ਅਸੀਂ ਆਪਣੇ ਹਲਕਿਆਂ ਤੱਕ ਨਾ ਸੀਮਿਤ ਰਹਿ ਜਾਈਏ।
ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਲੋਕ ਸਭਾ ਚੋਣਾਂ ਨੂੰ ਲੈ ਕੇ ਹਰੇਕ ਪਾਰਟੀ ਚਾਹੁੰਦੀ ਹੈ ਵੀ ਸਾਡੀ ਜਿੱਤ ਹੋਵੇ, ਪੰਜਾਬ ਦੀਆਂ 13 ਸੀਟਾਂ ਦੇ ਉੱਤੇ ਅਸੀਂ ਜਿੱਤ ਪ੍ਰਾਪਤ ਕਰੀਏ। ਉੱਥੇ ਹੀ ਕਾਂਗਰਸ ਵੱਲੋਂ ਪੰਜਾਬ ਦੇ ਵਿੱਚ ਇਕੱਲਿਆਂ ਚੋਣ ਲੜਨ ਦਾ ਫੈਸਲਾ ਕੀਤਾ ਗਿਆ ਹੈ ਤੇ ਦੂਜੇ ਪਾਸੇ ਹੁਣ ਕਾਂਗਰਸ ਚਾਹੁੰਦੀ ਹੈ ਅਸੀਂ ਜਿਹੜਾ ਵੀ ਉਮੀਦਵਾਰ ਸੀਟ ਦੇ ਉੱਤੇ ਉਤਾਰੀਏ, ਉਹ ਐਸਾ ਉਮੀਦਵਾਰ ਉਤਾਰੀਏ ਜਿਹਨੂੰ ਵੋਟਾਂ ਪੈਣ ਤੇ ਉਹ ਜਿੱਤ ਵੀ ਹਾਸਲ ਕਰੇ। ਤੇ ਇਹਦੇ ਨਾਲ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ ਜੀ ਨਾਲ। ਜੀ ਢਿੱਲੋਂ ਸਾਹਿਬ।
ਦੇਖੋ, ਕਾਂਗਰਸ ਪਾਰਟੀ ਦੀ ਚੋਣ ਕਮੇਟੀ ਦੀਆਂ ਦੋ ਮੀਟਿੰਗਾਂ ਹੋ ਗਈਆਂ
ਜੀ।
ਜਾਣਕਾਰੀ ਮੁਤਾਬਕ ਉਹਨਾਂ ਨੇ ਪਹਿਲਾਂ ਪ੍ਰਦੇਸ਼ ਕਾਂਗਰਸ ਤੋਂ ਨਾਂ ਮੰਗੇ, ਇਹਨਾਂ ਨੇ ਦੋ ਦੋ ਤਿੰਨ ਤਿੰਨ ਨਾਂ ਭੇਜਤੇ। ਉੱਥੋਂ ਵਾਲਿਆਂ ਤੋਂ ਹੁਕਮ ਹੋਇਆ ਵੀ ਸਾਨੂੰ ਇੱਕੋ ਹੀ ਨਾਂ ਭੇਜੋ ਜਿਹਨੂੰ ਤੁਸੀਂ ਸਮਝਦੇ ਹੋ ਕਿ ਜਿੱਤ ਜਾਏਗਾ। ਇਹਨਾਂ ਦੀ ਤੀਜੀ ਲਿਸਟ ਜਾਰੀ ਹੋਣੀ ਹੈ। ਹਾਲਾਂਕਿ ਪੰਜਾਬ ਦੀ ਚੋਣ ਸਭ ਤੋਂ ਪਿੱਛੋਂ ਹੈ 1 ਜੂਨ ਨੂੰ। ਇੱਕ ਗੱਲ ਤਾਂ ਪਤਾ ਲੱਗਿਆ ਕਿ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ Raja Warring ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਹਿਤਾ ਕਿ ਅਸੀਂ ਸਾਰਾ ਪੰਜਾਬ ਦੀਆਂ ਚੋਣਾਂ ਲੜਾਉਣੀਆਂ ਨੇ, ਸਾਨੂੰ ਤੁਸੀਂ ਨਾ ਲੜਾਇਓ ਤਾਂ ਕਿ ਅਸੀਂ ਆਪਣੇ ਹਲਕਿਆਂ ਤੱਕ ਨਾ ਸੀਮਿਤ ਰਹਿ ਜਾਈਏ।
ਜੀ।
ਜਿਹੜੀ ਚਰਚਾ ਚੱਲ ਰਹੀ ਹੈ ਵੀ ਕਿਹਨਾਂ ਕਿਹਨਾਂ ਤੇ ਦਾਅ ਖੇਡਿਆ ਜਾ ਸਕਦਾ ਹੈ, ਉਹਨਾਂ ਦੇ ਵਿੱਚੋਂ ਸਭ ਤੋਂ ਵੱਧ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ, ਇਹਨਾਂ ਨੂੰ ਜਲੰਧਰ ਜਾਂ ਹੁਸ਼ਿਆਰਪੁਰ ਤੋਂ, ਇਸੇ ਤਰ੍ਹਾਂ ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ, ਮਨੀਸ਼ ਤਿਵਾੜੀ ਤੇ Raja Warring ਦੀ ਧਰਮ ਪਤਨੀ ਅਮਰਤਾ ਵੜਿੰਗ ਤੇ ਕਵਿਤਾ ਖੰਨਾ। ਕਵਿਤਾ ਖੰਨਾ ਜਿੰਨਾ ਕਿ ਮੈਂ ਸਮਝਦਾ ਕਿ ਸਾਬਕਾ ਸੰਸਦ ਮੈਂਬਰ ਗੁਰਦਾਸਪੁਰ ਦੇ ਸ਼ਾਇਦ ਵਿਨੋਦ ਖੰਨਾ ਦੀ ਧਰਮ ਪਤਨੀ ਹੈ, ਉਹਨਾਂ ਦੀ ਧਰਮ ਪਤਨੀ ਹੈ। ਸੋ ਇਹ ਪਤਾ ਲੱਗਿਆ ਕਿ ਇਹਨਾਂ ਨਾਮਾਂ ਤੇ ਚਰਚਾ ਹੋਈ ਹੈ। ਹਰੇਕ ਗੱਲ ਨੂੰ ਅਸੀਂ ਉਦੋਂ ਮੰਨਾਂਗੇ ਜਦੋਂ ਸੂਚੀ ਕੇਂਦਰ ਵੱਲੋਂ ਇਹਨਾਂ ਦੀ ਜਿਹੜੀ ਹਾਈ ਕਮਾਂਡ ਹੈ ਉਹਦੇ ਵੱਲੋਂ ਜਾਰੀ ਕਰ ਦਿੱਤੀ ਗਈ। ਇਹ ਮੌਕੇ ਤੇ ਜਾ ਕੇ ਹੁਣ ਦੇਖਿਆ ਜਾਵੇਗਾ।
ਜੀ, ਸੋ ਅੱਜ ਦੀ ਖਬਰ ਦੇ ਵਿੱਚ ਇੰਨਾ ਹੀ। ਕੱਲ੍ਹ ਇੱਕ ਹੋਰ ਤਾਜ਼ੀ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।